ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਮੌਸਮ ਬਣਿਆ ਮੀਂਹ ਵਾਲਾ। ਕੱਲ੍ਹ ਮੀਂਹ ਸੀਗਾ ਥੋੜ੍ਹਾ ਜਿਹਾ, ਵਾਹਵਾ ਕਹਿ ਸਕਦੇ ਆਂ, ਤੇ ਬੱਦਲਵਾਈ ਹੈਗੀ ਚਾਰ ਚੁਫੇਰੇ ਤੇ ਫਸਲਾਂ ਓਕੇ ਦੀ ਰਿਪੋਰਟ ਆ। ਝੋਨਾ ਆਪਣਾ ਸਹੀ ਆ, ਠੀਕ ਆ। ਕੋਠੇ ਚੜ੍ਹ ਕੇ ਦਿਖਾ ਦਿੰਨੇ ਆ। ਫੋਕਸ ਕਰ, ਫੋਕਸ ਕਰ, ਫੋਕਸ ਕਰ। ਤੇ ਝੋਨਾ ਆਪਣਾ, ਆਪਣੇ ਮੱਕ ਦੀ ਰੌਣੀ ਫੇਰ ਗਿੱਲੀ ਹੋ ਗਈ। ਊਂ ਤਾਂ ਚੱਲ ਵੱਟਾਂ ਵੁੱਟਾਂ ਕੱਢ ਕੇ ਵਧੀਆ ਬਣਾ ਕੇ ਫੇਰ ਬੀਜਾਂਗੇ। ਚੱਲ ਰੇਹ ਪੈ ਜੂਗੀ ਹੁਣ, ਰੂੜੀ ਦੀ ਰੇਹ ਪਾਉਣ ਦੀ ਸਕੀਮ ਆ। ਜਿਹੜੀ ਦੁੰਬ ਚੀਰ ਕਬੂਤਰੀ ਆ, ਉਹਨੇ ਵੀ ਅੰਡਾ ਲਾ ਲਿਆ ਵੇ। ਆਹ ਬੱਚੇ ਵੀ ਸਹੀ ਆ, ਉਹ ਬੱਚੇ ਵੀ ਸਹੀ ਆ, ਉਹ ਬੱਚੇ ਵੀ ਸਹੀ ਆ, ਆਹ ਬੱਚੇ ਵੀ ਸਹੀ ਆ ਤੇ ਉਹ ਚੁੰਡ ਵਾਲੀ ਵੀ ਸਹੀ ਆ। ਬੱਚੇ ਸਾਰੇ ਠੀਕ ਆ ਬਾਬੇ ਦੀ ਮਿਹਰ ਨਾਲ, ਕਬੂਤਰ ਵੀ ਠੀਕ ਆ, ਓਕੇ ਦੀ ਰਿਪੋਰਟ ਆ। ਜਨਮ ਦਿਨ ਆ ਤੇ ਜੋਤ ਦਾ ਫਰੈਂਡ ਆ ਉਹ ਇੱਕ ਬੰਦਾ ਸਾਡਾ ਵੀ ਤਿਆਰ ਹੋਇਆ ਫਿਰਦਾ, ਇਹਨੇ ਜਾਣਾ ਐ ਵੇਖ ਪਕੌੜੇ ਖਾਊਗਾ। ਝੋਨਾ ਆਪਣਾ ਠੀਕ ਆ, ਬੱਦਲਵਾਈ ਜਿਹੀ ਹੋਈ ਪਈ ਆ ਤੇ ਆਹ ਦੌਗੀ ਡਿੱਗ ਪਈ ਇਹ, ਕਿਉਂਕਿ ਇਹ ਦੌਗੀ ਡਿੱਗਣ ਦਾ ਕਾਰਨ ਕੀ ਆ ਬਈ, ਇਹ ਦੌਗੀ ਸੀ ਜਿਹੜੀ, ਇਹ ਪਹਿਲਾਂ ਛਿੱਟਾ ਦਿੱਤਾ ਸੀਗਾ ਜਿਹੜਾ ਮੇਰਾ, ਇਹਦੇ ਤਾਂ ਇਹ ਤਾਂ ਚਲੋ ਕੋਈ ਗੱਲ ਨਹੀਂ, ਜਿਹੜਾ ਹੋ ਹੀ ਗਿਆ ਹੁਣ ਹਨਾ। ਤੇ ਪਾਣੀ ਹੈਗਾ ਸਾਰੇ ਚ ਕੋਲ, ਮੀਂਹ ਵੀ ਕਾਫੀ ਸੀਗਾ ਤੇ ਹੁਣ ਰੱਬ ਦਾ ਉੱਤੋਂ ਪਤਾ ਵੀ ਨਹੀਂ ਬਈ ਕੀ ਕਰਨਾ ਰੱਬ ਨੇ। ਟੈਨਸ਼ਨ ਜਿਹੀ ਬਣੀ ਪਈ ਆ ਹਾਲੀ ਵੀ ਝਾੜ ਝੂੜ ਵਧੀਆ ਹੋਵੇ ਇਹਦਾ ਬਈ, ਐਂ ਨਾ ਹੋਵੇ ਕਿਤੇ ਭੈਣ ਚੋ ਜਮਾਂ ਹੀ ਮਰ ਜੇ। ਜੀ ਬੱਚੇ ਆਪਾਂ ਬਹਾ ਤੇ ਆ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਤੇ ਆਹ ਫਿਰਦਾ ਵੀ ਇੱਕ ਪਤਾ ਨਹੀਂ ਕਿਹਦਾ ਆ ਫਿਰਦਾ, ਇਹ ਕਿੱਧਰ ਗਿਆ, ਹੋ ਜਾਂਦਾ ਕੈਮਰੇ 'ਚ ਪਤਾ ਨਹੀਂ ਆਇਆ ਕਿ ਨਹੀਂ, ਉਹ ਆਇਆ ਨਹੀਂ ਗਾ, ਹਾਂ ਉਹ ਉੱਠ ਗਿਆ। ਤੇ ਆਪਾਂ ਬੱਚੇ ਬਹਾ ਤੇ ਆ। ਤੇ ਉਹ ਕਬੂਤਰ ਸ਼ਾਇਦ ਪਤਾ ਨਹੀਂ ਕਿਹਦਾ, ਗੁਲਾਬੀ ਘੰਡ ਵਾਲਾ। ਤੇ ਆ ਵੀ ਆਪਣੇ ਬੱਚੇ ਆ ਬੈਠੇ, ਮੈਨੂੰ ਇਹੀ ਡਰ ਆ ਵੀ ਉੱਡਦੇ ਤਾਂ ਨਹੀਂ। ਆ ਗਿਆ, ਆ ਗਿਆ, ਕੈਮਰੇ 'ਚ ਆਉਂਦਾ, ਕੈਮਰੇ 'ਚ ਹਾਂ ਆਉਂਦਾ, ਆ ਫਿਰਦਾ ਪਤਾ ਨਹੀਂ ਕਿਹਦਾ। ਤੇ ਆਪਾਂ ਬੱਚੇ ਬਹਾ ਤੇ। ਜਿਹੜੇ ਕਬੂਤਰ ਦੀ ਮੈਂ ਗੱਲ ਕਰਦਾ ਸੀ, ਆ ਜਾਂਦਾ, ਇਹ ਪਤਾ ਨਹੀਂ ਕਿਹਦਾ ਆ ਫਿਰਦਾ ਉਹ, ਸ਼ਾਇਦ ਇਹ ਰਾਜੇ ਦਾ ਹੋਊਗਾ, ਬੱਚਾ ਉੱਡਿਆ ਹੋਇਆ, ਗੁਲਾਬੀ ਘੰਡ, ਗੁਲਾਬੀ ਘੰਡ ਉਹੀ ਕਰਦਾ ਹੁੰਦਾ। ਮੇਰੇ ਤਾਂ ਦੋ ਰੰਗ ਲੱਗੇ ਹੁੰਦੇ ਆ, ਜੇ ਇੱਕ ਮੈਂ ਅਲੱਗ ਲਾਵਾਂ ਵੀ ਤਾਂ ਗੁਲਾਬੀ ਦੋ ਰੰਗ ਹੁੰਦੇ ਆ। ਬੱਚੇ ਬੈਠੇ ਆ। ਮੌਸਮ ਅੱਜ ਹੋਰ ਹੀ ਹੋਇਆ ਪਿਆ ਤੇ ਪਸ਼ੂਆਂ ਨੂੰ ਪੱਠੇ ਪਾ ਤੇ ਆਪਾਂ ਧੂੜਦੇ ਆਂ ਦਾਣਾ।
ਦਾਣਾ ਤੇ ਦਾਣਾ ਧੂੜਨ ਵਾਲੀ ਆ ਪਈ। ਦਾਣਾ ਲੈ ਲਿਆ, ਦਾਣਾ ਧੂੜਦੇ। ਇੱਕ ਮੱਝ ਨੂੰ ਪਾਊਡਰ ਜਿਹਾ ਪਾਉਣਾ ਹੁੰਦਾ, ਉਹ ਵੀ ਪਾਉਣੇ ਆਪਾਂ। ਤੇ ਕੁੱਤੀ ਟੋਏ ਪੱਟੀ ਜਾਂਦੀ ਆ। ਚੱਲ ਇਹਨਾਂ ਨੂੰ ਪਾ ਕੇ ਧੂੜ ਕੇ ਤਾਂ ਤੇ ਆਪਾਂ ਚੱਲੇ ਆ ਦਿਲਪ੍ਰੀਤ ਦੀ ਦੁਕਾਨ ਤੇ, ਮੋਬਾਈਲ ਦੀ ਪ੍ਰੋਬਲਮ ਜੀ ਥੋੜ੍ਹੀ ਜਿਹੀ, ਉਹ ਲੋਟ ਕਰਾਉਣ ਦੀ ਦੁਕਾਨ ਤੇ। ਤੇ ਆ ਮਾਹੌਲ ਆ ਅੱਡੇ ਦਾ। ਕਿਵੇਂ ਚ? ਆਪਾਂ ਪਹੁੰਚ ਗਏ ਬਰਾੜ ਕੈਫੇ, ਬਰਾੜ ਇੰਟਰਨੈਟ ਕੈਫੇ। ਇਹਦੇ ਕੋਲੋਂ ਆਪਾਂ ਕੰਮ ਕਰਾਉਣਾ ਥੋੜ੍ਹਾ ਜਿਹਾ। ਇਹ ਆਪਣਾ ਪਰਮਾਨੈਂਟ ਮੈਨੇਜਰ ਆ। ਚੱਲੇ ਮੇਰੇ ਨਾਲ, ਪਿੰਡ ਵਾਲੀ ਜਿੰਮ ਵਿਖਾਉਣਾ ਮੈਂ ਉਹਨਾਂ ਦੀ ਜਿੰਮ 'ਚ ਜਾਣਾ, ਮੈਂ ਘਰੇ ਲਾਈ ਦੀ ਆ। ਆਪਣਾ ਝੋਨਾ ਦੂਜਾ, ਚਲੋ ਤੁਸੀਂ। ਝੋਨਾ ਆਪਣਾ ਠੀਕ ਆ, ਓਕੇ ਦੀ ਰਿਪੋਰਟ ਆ, ਸਾਰਾ ਵਧੀਆ ਘੈਂਟ ਆ।
ਚਾਚੇ ਗੋਰੇ ਦੇ ਕੁੱਤੇ ਦੀ ਲੱਤ ਟੁੱਟੀ ਗਈ।
ਚਲੋ ਹਾਂ, ਝੋਨਾ ਵਧੀਆ ਆਪਣਾ, ਓਕੇ ਦੀ ਰਿਪੋਰਟ ਆ ਸਾਰਾ। ਆ ਆਪਣੀ ਯੰਗ ਫੋਰਸ ਵੇਖੋ, ਇਹ ਇਕੱਠੇ ਹੀ ਰਹਿੰਦੇ ਆ ਦੋਵੇਂ ਭਰਾ। ਇਹ ਨਾ ਲੜਦੇ ਹੀ ਬਹੁਤ ਆ, ਇਹ ਇੱਕ ਦੂਜੇ ਨਾਲ ਇਹਨਾਂ ਦੀ ਬਣਦੀ ਵੀ ਬਹੁਤ ਆ। ਆਪਾਂ ਮੇਰੇ ਪਿੰਡ ਦੀ ਜਿੰਮ ਆ, ਬਹੁਤ ਵਧੀਆ ਸਮਾਨ ਸੱਪਾ ਸਭ ਬਹੁਤ ਵਧੀਆ, ਬੈਟਰ ਆ। ਫਿਰਦੇ ਆ ਮੁੰਡੇ ਜਿੰਮ ਦੇ ਵਿੱਚ, ਆਪਾਂ ਚੱਲ ਕੇ ਦਿਖਾਉਣੇ ਆ ਤੁਹਾਨੂੰ। ਆ ਜੀ ਮੇਰੇ ਪਿੰਡ ਦੀ ਜਿੰਮ ਤੇ ਆ ਜਿੰਮ ਵਾਲੇ ਮੁੰਡੇ ਸੋਹਣੇ ਸੁਨੱਖੇ ਸਰੀਰਾਂ ਵਾਲੇ ਘੈਂਟ ਆ ਬੰਦੇ। ਤੇ ਜਿੰਮ ਵੀ ਸਾਰੀ ਪ੍ਰੋਪਰ ਆ, ਬਹੁਤ ਰਿਪੋਰਟ ਓਕੇ ਆ। ਆਹ ਮੁੰਡਾ ਉਹ ਚਾਚੇ ਲਖਵੀਰੇ ਦੀ ਕੋਠੀ ਤੋਂ ਉੱਡ ਕੇ ਗਿਆ, ਹੁਣ ਵਾਟਰ ਬਾਕਸ ਤੇ ਗਿਆ ਹੋਊਗਾ। ਆ ਵੇਖ ਡਈ ਜਾਂਦੇ ਨਾ ਯਾਰ, ਚੌੜ ਨਾ ਕਰੋ। ਇੱਥੇ ਫਿਰਦਾ ਹੀ, ਮੈਂ ਤਾਂ ਆਖਿਆ ਵਾਟਰ ਬਾਕਸ ਤੇ ਬੈਠਾ ਹੋਊਗਾ, ਵਾਟਰ ਬਾਕਸ ਤੇ ਵੀ ਹੈ ਨਹੀਂਗਾ। ਤੇ ਉਹ ਨਾ ਆਉਂਦਾ ਹੈਗਾ, ਪਰ ਜਦੋਂ ਹੁਣ ਬਹਿੰਦਾ ਹੀ ਨਹੀਂ, ਆਪਾਂ ਉਹਤੋਂ ਕਰਾਉਣਾ ਵੀ ਕੀ ਆ, ਹਨਾ? ਜੇ ਤਾਂ ਜਾਨਵਰ ਛਤਰੀ ਦੀ ਚੱਸ ਕਰੇ, ਆਵੇ, ਤੇ ਫੇਰ ਤਾਂ ਆਪਾਂ ਉਹਨੂੰ ਉਹ ਕਰਗੇ। ਉਹ ਤਾਂ ਜਮਾਂ ਹੀ ਆਉਂਦਾ ਹੀ ਨਹੀਂਗਾ। ਤੇ ਝੋਨਾ ਆਪਣਾ ਓਕੇ ਦੀ ਰਿਪੋਰਟ ਆ। ਤੇ ਉਹ ਉੱਥੇ ਬੈਠਾ ਸੀਗਾ, ਉਹ ਕੋਠੀ ਤੇ, ਚਾਚੇ ਲਖਵੀਰੇ ਦੀ ਕੋਠੀ ਤੇ ਬੈਠਾ ਸੀ ਆਪਣੇ ਇਹ ਆਪਣੇ। ਤੇ ਇੱਧਰ ਨੂੰ ਉੱਡ ਗਿਆ। ਮੈਂ ਤਾਂ ਕਿਹਾ ਵਾਟਰ ਬਾਕਸ ਤੇ ਹੋਊਗਾ, ਪਰ ਵਾਟਰ ਬਾਕਸ ਤੇ ਨਹੀਂ, ਪਤਾ ਨਹੀਂ ਕਿੱਧਰ ਲੰਘ ਗਿਆ। ਝੋਨਾ ਨਿਸਰਨ ਲੱਗ, ਵਾਹਵਾ ਨਿਸਰ ਰਿਹਾ। ਛਤਰੀਆਂ ਆਪਣਾ ਆ ਪਈਆਂ ਲੈਣੋਂ ਪਾਰ। ਤੇ ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਹੁਣ ਆਪਾਂ ਬਾਹਰ ਅੰਦਰ vlog ਬਣਾਇਆ ਕਰਾਂਗੇ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣੇ। ਤੇ ਤੁਹਾਡੇ ਸਿਰ ਤੇ ਹੀ ਆਪਣਾ vlog। ਤੇ ਮੌਸਮ ਵਧੀਆ ਅੱਜ, ਹਰਿਆਲੀ ਵੇਖੋ ਕਿੰਨੀ ਘੈਂਟ ਲੱਗ ਰਹੀ ਆ।